ਗਰਮੀ 'ਚ ਮੁਰਗੀ ਨੂੰ ਬਚਾਓ, ਸਰਦੀਆਂ 'ਚ ਮੁਰਗੀ ਨੂੰ ਖਾਓ। ਹਾਂਜੀ, ਸਹੀ ਸੁਣਿਆ। ਚਲੋ ਇਹ ਤਾਂ ਮਜ਼ਾਕ ਹੋ ਗਿਆ। ਤੁਹਾਨੂੰ ਦੱਸਦੇ ਹਾਂ ਮੁਰਗੀਆਂ ਨੂੰ ਜਾਂ ਬੱਚਿਆਂ ਨੂੰ, ਚਿਕਸ ਨੂੰ ਕਿੱਦਾਂ ਤੁਸੀਂ ਗਰਮੀ ਤੋਂ ਬਚਾਉਣਾ ਹੈ, ਕੀ ਕੀ ਉਹਨਾਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਕੀ ਕੀ ਉਹਨਾਂ ਨੂੰ ਮੈਡੀਸਨ ਪਾਉਣੀ ਆ ਜਾਂ ਕਿੱਦਾਂ ਉਹਨਾਂ ਵਾਸਤੇ ਹਵਾ ਦਾ ਪ੍ਰਬੰਧ ਕਰਨਾ। ਆਜੋ ਆਹ ਵੀਡੀਓ ਸਾਰਾ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਇੱਦਾਂ ਦੀਆਂ ਵੀਡੀਓ ਦੇਖਣ ਲਈ। ਆਜੋ, ਸਭ ਤੋਂ ਪਹਿਲਾਂ ਇਹਨਾਂ ਨੂੰ ਪੱਖਾ ਲਾਉਣਾ ਬਹੁਤ ਜ਼ਰੂਰੀ ਹੈ ਜੀ। ਪੱਖਾ ਜਾਂ ਕਹਿ ਦਈਏ ਐਡਜਸਟ ਫੈਨ, ਹਵਾ ਕ੍ਰੋਸ ਹੁੰਦੀ ਰਹੇ। ਇਹਨਾਂ ਨੂੰ ਗਰਮੀ ਤੋਂ ਬਚਾਉਣ ਲਈ ਪੱਖਾ ਲਾਓ ਸਭ ਤੋਂ ਪਹਿਲਾਂ, ਠੀਕ ਆ। ਤੁਸੀਂ ਆਹ ਵੀਡੀਓ 'ਚ ਦੇਖ ਹੀ ਸਕਦੇ ਹੋ, ਆਪਾਂ ਪੱਖਾ ਲਾਇਆ ਹੋਇਆ, ਉਹ ਦੇਖੋ ਚੱਲਦਾ। ਅਤੇ ਇਹਦੇ ਨਾਲ ਜਿਹੜਾ ਵੀ ਖੁੱਡਾ ਤੁਹਾਡਾ ਜਾਂ ਸ਼ੈੱਡ ਆ ਜਾਂ ਕੁਛ ਵੀ ਹੈ ਨਾ, ਉਹਦਾ ਟੈਂਪਰੇਚਰ ਸਹੀ ਬਣਿਆ ਰਹੇ, ਜ਼ਿਆਦਾ ਗਰਮੀ ਨਾ ਬਣੇ। ਦੂਜੀ ਗੱਲ ਆ, ਇਹਨਾਂ ਨੂੰ ਸਵੇਰੋਂ ਅੱਠ ਸਾਢੇ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਫੀਡ ਖਵਾ ਕੇ ਫਿਨਿਸ਼ ਕਰਵਾ ਦਿਓ, ਠੀਕ ਹੈ ਜੀ। ਉਹਦੇ ਨਾਲ ਕੀ ਹੁੰਦਾ, ਜਾਨਵਰ ਪਹਿਲਾਂ ਹੀ ਬਹੁਤ ਹੀਟ ਹੁੰਦੀ ਜਾਨਵਰ 'ਚ, ਜਾਨਵਰ 'ਚ ਪਹਿਲਾਂ ਹੀ ਬਹੁਤ ਹੀਟ ਹੁੰਦੀ ਆ। ਆਪਾਂ ਸਾਰੀ ਦਿਹਾੜੀ ਉਹਨਾਂ ਮੂਹਰੇ ਫੀਡ ਪਈ ਰਹਿੰਦੀ ਆ ਜਾਂ ਦਾਣਾ ਪਾਣੀ ਪਿਆ ਰਹਿੰਦਾ, ਉਹ ਪੁੱਟ ਭਰੀ ਰੱਖਦੇ ਆ ਤਾਂ ਬਾਡੀ ਦੇ ਵਿੱਚ ਹੋਰ ਹੀਟ ਬਣਦੀ ਆ। ਇਹਦਾ ਕਰਕੇ ਇਹਨਾਂ ਨੂੰ ਪਹਿਲਾਂ ਹੀ ਠੰਡੇ ਠੰਡੇ, ਜਾਣੀ ਕਿ ਸਵੇਰੋਂ ਸਵੇਰੋਂ ਛੇ ਵਜੇ ਫੀਡ ਪਾ ਦਿਓ, ਅੱਠ ਸਾਢੇ ਅੱਠ ਵਜੇ ਨੂੰ ਜਿਹੜੀ ਫਿਨਿਸ਼ ਕਰ ਦੇਣ। ਹੁਣ ਮੰਨ ਲਓ ਆਪਣੇ 'ਤੇ ਹੀ ਲਾ ਲਓ ਤੁਸੀਂ, ਇੱਕ ਇਨਸਾਨ 'ਤੇ ਲਾ ਲਓ, ਆਪਾਂ ਨੂੰ ਗਰਮੀ ਦੇ ਵਿੱਚ ਪਾਣੀ, ਕੋਲਡ ਡਰਿੰਕ ਜਾਂ ਲਿਕੁਇਡ ਹੀ ਵਧੀਆ ਲੱਗਦਾ, ਖਾਂਦੇ ਪੀਂਦੇ ਆਪਾਂ ਵੀ ਬਹੁਤ ਘੱਟ ਆ, ਠੀਕ ਹੈ ਨਾ ਜੀ। ਇਸੇ ਕਰਕੇ ਇਹਨਾਂ ਨੂੰ ਵੀ ਸੁਬਾਹ ਸੁਬਾਹ ਫੀਡ ਪਾਓ ਜਾਂ ਸ਼ਾਮ ਨੂੰ ਪੰਜ ਛੇ ਵਜੇ ਤੋਂ ਬਾਅਦ ਫੀਡ ਪਾਓ, ਦਾਣਾ ਪਾਣੀ ਪਾਓ। ਓਨਾ ਚਿਰ ਇਹਨਾਂ ਨੂੰ ਪਾਣੀ ਰੱਖੀ ਰੱਖੋ, ਬਸ ਜਗ੍ਹਾ ਜਗ੍ਹਾ 'ਤੇ ਪਾਣੀ ਪਿਆ ਹੋਵੇ, ਬਸ ਦਾਣਾ ਪਾਣੀ ਇਹਨਾਂ ਤੋਂ ਦੂਰ ਹੀ ਰੱਖੋ, ਜਿਹੜੇ ਫੀਡਰ ਆ ਉੱਚੇ ਕਰ ਦਿਓ। ਜੇ ਆਪਾਂ ਸਾਰੀ ਦਿਹਾੜੀ ਇਹਨਾਂ ਨੂੰ ਸੱਤ ਅੱਠ ਘੰਟੇ ਕੁਛ ਨਾ ਪਾਵਾਂਗੇ ਖਾਣ ਨੂੰ ਨਾ, ਬਿਨਾਂ ਪਾਣੀ ਤੋਂ, ਅਤੇ ਕੁਛ ਨਹੀਂ ਹੁੰਦਾ ਜਾਨਵਰਾਂ ਨੂੰ, ਮਾਰ ਮਰਦੇ ਨਹੀਂ ਜਾਨਵਰ, ਬਿਲਕੁਲ ਨਹੀਂ ਮਰਦੇ ਗੇ, ਠੀਕ ਹੈ ਨਾ। ਜੇ ਕਿਸੇ ਮੇਰੇ ਵੀਰ ਭਰਾ ਨੂੰ ਇੱਕ ਨਾ ਮੋਡਲਿੰਗ ਹੁੰਦੀ ਹੁੰਦੀ ਆ ਮੁਰਗੀਆਂ ਦੀ, ਯੂਨੀਵਰਸਿਟੀ 'ਚ ਇਹਦਾ ਇੱਕ ਕੋਰਸ ਹੁੰਦਾ, ਮਤਲਬ ਕਿ ਕੋਰਸ ਦੇ ਵਿੱਚ ਆਪਾਂ ਨੂੰ ਹੁਣ ਇਹ ਦੱਸਦੇ ਹੁੰਦੇ ਆ, ਮੋਡਲਿੰਗ ਹੁੰਦੀ ਆ। ਜੇ ਕਿਸੇ ਮੇਰੇ ਵੀਰ ਭਰਾ ਨੂੰ ਪਤਾ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਮੋਡਲਿੰਗ ਕੀ ਹੁੰਦੀ ਆ। ਮੈਨੂੰ ਤਾਂ ਪਤਾ ਹੈ, ਚਲੋ ਜੇ ਤੁਸੀਂ ਪ ਜਾਣਨਾ ਚਾਹੁੰਦੇ ਮੋਡਲਿੰਗ ਕਿਵੇਂ ਹੁੰਦੀ ਆ ਤਾਂ ਕਮੈਂਟ ਕਰਕੇ ਦੱਸ ਦਿਓ, ਆਪਾਂ ਅਗਲੀ ਵੀਡੀਓ ਜ਼ਰੂਰ ਮੋਡਲਿੰਗ 'ਤੇ ਬਣਾਵਾਂਗੇ, ਠੀਕ ਹੈ।
ਤੇ ਚਿਕਸ ਨੂੰ ਵਿਮਰਲ ਤੇ ਓਸਟੋਕੈਲਸ਼ੀਅਮ ਜਾਂ ਫੋਰਟ ਜਾਂ ਪਲੇਨ, ਇਹਨਾਂ ਨੂੰ ਜ਼ਰੂਰ ਪਾਓ। ਇੱਕ ਟਾਈਮ ਪਾਣੀ ਦੇ ਵਿੱਚ ਤਿੰਨ ਦਿਨ ਲਗਾਤਾਰ ਚਲਾਓ, ਉਹਦੇ ਨਾਲ ਚਿਕਸ ਲੱਤਾਂ ਤੋਂ ਬੈਠੂਗਾ ਨਾ ਅਤੇ ਦਾਣਾ ਪਾਣੀ ਵਧੀਆ ਖਾਊਗਾ, ਕਿਉਂਕਿ ਦਾਣਾ ਪਾਣੀ ਤਾਂ ਉੱਦਾਂ ਹੀ ਨੇ ਜਾਨਵਰ ਗਰਮੀ 'ਚ ਘੱਟ ਖਾਂਦੇ ਆ, ਦਾਣਾ ਘੱਟ ਖਾਂਦੇ ਆ ਅਤੇ ਪਾਣੀ ਜ਼ਿਆਦਾ ਪੀਂਦੇ ਆ। ਉਹਦਾ ਕਰਕੇ ਕੈਲਸ਼ੀਅਮ ਜ਼ਰੂਰ ਪਾਓ ਕਿ ਕੈਲਸ਼ੀਅਮ ਦੀ ਘਾਟ ਨਾ ਹੋਵੇ। ਵੱਡੀਆਂ ਮੁਰਗੀਆਂ ਵੀ ਤੁਸੀਂ ਦੇਖਿਓ, ਨੋਟ ਕਰਿਓ, ਜਿਨ੍ਹਾਂ ਕੋਲ ਮੁਰਗੀਆਂ ਰੱਖੀਆਂ ਹੋਈਆਂ, ਉਹ ਕੱਚਾ ਅੰਡਾ ਗਰਮੀ 'ਚ ਸਿੱਟਣਾ ਸ਼ੁਰੂ ਕਰ ਦਿੰਦੀਆਂ। ਉਹ ਕਿਉਂ? ਉਹਦਾ ਕਰਕੇ ਦਾਣਾ ਪਾਣੀ ਘੱਟ ਖਾਂਦੀਆਂ, ਉਹ ਦਾਣਾ ਫੀਡ ਘੱਟ ਖਾਂਦੀਆਂ, ਉਹਦਾ ਕਰਕੇ ਕੱਚੇ ਅੰਡੇ ਸਿੱਟੀ ਜਾਂਦੀਆਂ, ਛਿਲਕਾ ਬਣਦਾ ਨਹੀਂ ਅੰਡੇ ਦਾ, ਕੱਚਾ ਅੰਡਾ ਸਿੱਟੀ ਜਾਂਦੀਆਂ। ਉਹਦਾ ਕਰਕੇ ਕੈਲਸ਼ੀਅਮ ਜ਼ਰੂਰ ਪਾਓ ਨਾ, ਕੈਲਸ਼ੀਅਮ ਅਤੇ ਵਿਮਰਲ। ਇੱਕ ਲੀਟਰ ਕੈਲਸ਼ੀਅਮ ਓਸਟੋਵੈਟ 'ਚ, ਓਸਟੋਵੈਟ ਕੈਲਸ਼ੀਅਮ ਦੇ ਵਿੱਚ ਇੱਕ ਲੀਟਰ 'ਚ ਤੀਹ ਐਮ ਨਹੀਂ ਸੱਠ ਐਮ ਐਲ, ਹਾਂ ਸੱਠ ਐਮ ਐਲ ਵਿਮਰਲ ਪੈਂਦੀ ਹੈ, ਠੀਕ ਆ। ਉਹ ਮਿਕਸ ਕਰਕੇ ਪਾਓ, ਮਲਟੀਵਿਟਾਮਿਨ ਅਤੇ ਓਸਟੋਕੈਲ ਵੈਟ ਕੈਲਸ਼ੀਅਮ, ਠੀਕ ਹੈ ਜੀ। ਅਤੇ ਇੱਕ ਇਹਨਾਂ ਨੂੰ ਪਾਣੀ ਦੇ ਵਿੱਚ, ਵੱਡੀਆਂ ਮੁਰਗੀਆਂ ਹੋਣ ਜਾਂ ਛੋਟੇ ਚਿਕਸ ਹੋਣ, ਓ ਆਰ ਐਸ ਦਾ ਪਾਊਡਰ ਦੋ ਤਿੰਨ ਲੀਟਰ ਪਾਣੀ ਦੇ ਵਿੱਚ ਜ਼ਰੂਰ ਪਾ ਕੇ ਰੱਖੋ ਇਹਨਾਂ ਵਾਸਤੇ। ਮਤਲਬ ਸੁਬਾਹ ਸ਼ਾਮ ਨੂੰ ਪਾਓ, ਦਿਨੇ ਇਹਨਾਂ ਨੂੰ ਕੈਲਸ਼ੀਅਮ ਪਾ ਦਿਓ, ਕਿਉਂਕਿ ਉਹਦੇ ਨਾਲ ਪਾਣੀ ਦੀ ਘਾਟ ਨਹੀਂ ਹੋਊਗੀ। ਅਗਾਂਹ ਜਾ ਕੇ ਤੁਹਾਨੂੰ ਸਾਰੀ ਮੈਡੀਸਨ ਦੀਆਂ ਫੋਟੋ ਦਿਖਾਉਣਾ ਮੈਂ। ਜਿਵੇਂ ਕਹਿ ਦਈਏ ਓਸਟੋ ਕੈਲਸ਼ੀਅਮ ਹੋ ਗਈ ਇੱਕ, ਇੱਕ ਓ ਆਰ ਐਸ ਹੋ ਗਈ, ਇੱਕ ਇਲੈਕਟਰਾਰ ਪਾਊਡਰ, ਇਹ ਵੀ ਪਾਣੀ ਦੀ ਘਾਟ ਤੋਂ ਹੁੰਦਾ ਇਲੈਕਟਰਾਰ ਪਾਊਡਰ, ਠੀਕ ਆ।
ਹਾਂਜੀ, ਕਿੱਦਾਂ ਜੀ ਸਾਰੇ ਠੀਕ ਹੋ?
ਇਲੈਕਟਰਾਰ ਪਾਊਡਰ ਲੈ ਲਓ ਜਾਂ ਆਪਣਾ ਓ ਆਰ ਐਸ ਲੈ ਲਓ, ਦੋਨੇ ਸੇਮ ਹੀ ਹੁੰਦੇ ਆ, ਮਤਲਬ ਕਿ ਪਾਊਡਰ ਹੀ ਹੁੰਦਾ ਪਾਣੀ ਦੀ ਘਾਟ ਤੋਂ।
ਅੱਜ ਆਪਾਂ ਅੱਜ ਗੱਲ ਕਰਦੇ ਹਾਂ ਗਰਮੀ ਤੋਂ ਕਿੱਦਾਂ ਬਚਾਉਣਾ ਆਪਣੇ ਜਾਨਵਰਾਂ ਨੂੰ। ਗਰਮੀ 'ਚ ਦੋ ਤਿੰਨ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੁੰਦਾ, ਜਿਵੇਂ ਕਿ
ਇਹ ਪਾਣੀ ਦੇ ਵਿੱਚ ਘੋਲ ਕੇ ਇਹਨਾਂ ਨੂੰ ਸਾਰੀ ਦਿਹਾੜੀ ਰੱਖੋ, ਇਹ ਪਾਣੀ ਪੀਂਦੇ ਰਹਿਣਗੇ ਤਾਂ ਜਾਨਵਰ ਨੂੰ ਗਰਮੀ ਵੀ ਘੱਟ ਲੱਗੂਗੀ, ਜਿਹੜਾ ਮੂੰਹ ਖੋਲ੍ਹ ਖੋਲ੍ਹ ਕੇ ਸਾਹ ਲੈਂਦੇ ਆ ਉਹ ਵੀ ਘੱਟ ਘੱਟ ਜਾਣਗੇ,
ਜਗ੍ਹਾ ਜਗ੍ਹਾ 'ਤੇ ਪਾਣੀ ਜ਼ਰੂਰੀ ਹੈ ਇਹਨਾਂ ਨੂੰ, ਜਾਨਵਰਾਂ ਨੂੰ, ਮਤਲਬ ਕਿ ਜ਼ਿਆਦਾ ਦੂਰ ਨਹੀਂ, ਨੇੜੇ ਨੇੜੇ ਪਾਣੀ ਰੱਖਣਾ ਜ਼ਰੂਰੀ ਆ। ਦੇਖੋ, ਅਤੇ ਪਾਣੀ ਦੇ ਵਿੱਚ ਓ ਆਰ ਐਸ ਜ਼ਰੂਰ ਪਾਉਣਾ, ਇੱਕ ਪੁੜੀ ਓ ਆਰ ਐਸ ਦੀ ਦੋ ਤਿੰਨ ਲੀਟਰ ਪਾਣੀ 'ਚ ਪਾ ਦਿਓ ਅਤੇ
ਜਿਹੜਾ ਸਾਹ ਮੂੰਹ ਖੋਲ੍ਹ ਖੋਲ੍ਹ ਕੇ ਲੈਂਦੇ ਉਹ ਵੀ ਘੱਟ ਜਾਣਗੇ। ਅਤੇ ਆਹ ਦੇਖੋ ਹੁਣ ਇਹ ਡਰਿੰਕਰ ਦੇ ਵਿੱਚ ਆਪਾਂ ਕੈਲਸ਼ੀਅਮ ਪਾਈ ਹੋਈ ਹੈ ਇਹਨਾਂ ਨੂੰ, ਕੈਲਸ਼ੀਅਮ ਪੀ ਲੈਣਗੇ, ਆਪਾਂ ਸ਼ਾਮ ਨੂੰ ਇਹਨਾਂ ਨੂੰ ਓ ਆਰ ਐਸ ਦਾ ਪਾਊਡਰ ਪਾ ਦੇਣਾ, ਠੀਕ ਹੈ ਨਾ ਜੀ।
ਉਹ ਹਰ ਰੋਜ਼ ਦੇਣਾ ਹੈ। ਫੀਡ ਇਹਨਾਂ ਨੂੰ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਪਾਓ,
ਇਹ ਸੁਬਾਹ ਮਤਲਬ ਤਕਰੀਬਨ ਸੱਤ ਕੁ ਵਜੇ ਦੀ ਵੀਡੀਓ ਬਣਾਈ ਹੋਈ ਆ,
ਦੁਪਹਿਰ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ, ਮਤਲਬ ਕਿ ਸੁਬਾਹ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਕੁਛ ਨਾ ਪਾਓ।
ਕਿਉਂਕਿ ਟਾਈਮ ਨਾਲ ਹੀ ਧੁੱਪ ਨਿਕਲ ਆਉਂਦੀ ਹੈ, ਉਹਦਾ ਕਰਕੇ ਟਾਈਮ ਨਾਲ ਹੀ ਇਹਨਾਂ ਨੂੰ ਦਾਣਾ ਪਾਣੀ ਖਵਾ ਕੇ ਫ੍ਰੀ ਕਰ ਦਈਦਾ ਏ ਪੂਰਾ ਦਿਨ।
ਕਹਿਣ ਦਾ ਮਤਲਬ ਕਿ ਫੀਡ ਵੀ ਗਰਮ ਹੁੰਦੀ ਆ ਜਾਂ ਦਾਣਾ ਵੀ ਗਰਮ ਹੁੰਦਾ, ਪੋ ਮਤਲਬ ਕਿ ਮੁਰਗੀ ਦੀ ਜਾਂ ਕਹਿ ਦਈਏ ਬੱਚੇ ਦੀ ਉੱਦਾਂ ਹੀ ਹੀਟ ਬਹੁਤ ਹੁੰਦੀ ਆ।
ਫਿਰ ਬਾਅਦ ਵਿੱਚ ਇਹਨਾਂ ਮੂਹਰੇ ਪਾਣੀ ਪਿਆ ਰਹਿੰਦਾ, ਉਸ ਤੋਂ ਬਾਅਦ ਆਪਾਂ ਕੁਛ ਨਹੀਂ ਇਹਨਾਂ ਨੂੰ, ਇੱਕ ਦੋ ਵਾਰ ਗੇੜਾ ਮਾਰਨਾ ਵਾ, ਠੀਕ ਆ, ਓਕੇ ਆ।
ਹੀਟ ਜ਼ਿਆਦਾ ਹੋਣ ਕਾਰਨ ਜਦੋਂ ਪੋਟਾ ਭਰਦਾ ਏ, ਦਾਣਾ ਪਾਣੀ ਖਾ ਲੈਂਦਾ ਏ ਜਾਨਵਰ, ਉਸ ਤੋਂ ਬਾਅਦ 'ਚ ਉਹਦੀ ਬੋਡੀ 'ਚ ਉਸ ਤੋਂ ਜ਼ਿਆਦਾ ਹੀ ਹੀਟ ਹੋ ਜਾਂਦੀ ਆ।
ਪੱਖਾ ਚੱਲਦਾ ਏ, ਹਵਾ ਕ੍ਰੋਸ ਹੁੰਦੀ ਆ, ਠੀਕ ਆ, ਓਕੇ ਆ ਜੀ, ਠੀਕ ਹੈ ਨਾ। ਅਤੇ
ਇਸ ਕਰਕੇ ਪਾਣੀ ਜਗ੍ਹਾ ਜਗ੍ਹਾ 'ਤੇ ਰੱਖੋ।
ਓ ਆਰ ਐਸ ਤਾਂ ਮਤਲਬ ਕਿ ਰੈਗੂਲਰ ਹੀ ਚੱਲਦਾ ਰਹੂਗਾ ਗਰਮੀ ਗਰਮੀ, ਠੀਕ ਹੈ ਜੀ।
ਇਹਨਾਂ ਨੂੰ ਅੱਠ ਵਜੇ ਤੋਂ ਪਹਿਲਾਂ ਉਹਨੇ ਦਾਣਾ ਪਾਣੀ ਪਾਓ
ਜਿਹੜੀ ਕੈਲਸ਼ੀਅਮ ਇਹਨੂੰ ਤਿੰਨ ਦਿਨ ਚਲਾ ਕੇ ਉਸ ਤੋਂ ਬਾਅਦ ਇਹਨੂੰ ਬੰਦ ਕਰ ਦਿਓ।
ਅਤੇ ਇੱਕ ਪੱਖਾ ਜ਼ਰੂਰ ਲਾਓ ਜਾਨਵਰਾਂ ਨੂੰ। ਆਹ ਦੇਖੋ, ਆਪਾਂ ਪੱਖਾ ਲਾਇਆ ਹੋਇਆ।
ਫਿਰ ਆਪਣਾ ਕੀ ਕਹਿੰਦੇ ਹੁੰਦੇ ਉਹ ਬਰੋਟੋਨ ਬਰੋਟੋਨ ਲਿਵਰ ਟੋਨਿਕ ਉਹ ਸ਼ੁਰੂ ਕਰ ਦਿਓ।
ਉੱਧਰਲੇ ਪਾਸੇ ਵੱਡੇ ਜਾਨਵਰ ਆ, ਇੱਧਰਲੇ ਪਾਸੇ ਛੋਟੇ ਬੱਚੇ ਜਿਹੜੇ ਨਵੇਂ ਪਾਏ ਆਪਾਂ। ਇਹ ਅੱਜ ਪੈਂਤੀ ਚਾਲੀ ਦਿਨ, ਪੈਂਤੀ ਕੁ ਦਿਨ ਦੇ ਹੋ ਗਏ, ਹਾਂਜੀ, ਪੈਂਤੀ ਛੱਤੀ ਦਿਨ ਦੇ ਹੋ ਗਏ।
ਉਹਦੇ ਨਾਲ ਥੋੜ੍ਹਾ ਬਹੁਤਾ ਦਾਣਾ ਪਾਣੀ ਵੱਧ ਖਾਣ ਲੱਗ ਜੂਗਾ ਜਾਨਵਰ। ਉਹਦੇ ਕਰਕੇ ਕਈ ਵਾਰ ਮਿਹਦੇ 'ਚ ਗਰਮੀ ਪੈ ਜਾਂਦੀ ਜਾਨਵਰ ਦੇ ਘੱਟ ਖਾਣ ਨਾਲ, ਅਤੇ ਉਹ ਬਰੋਟੋਨ ਨਾਲ ਸਹੀ ਹੋ ਜਾਊਗਾ, ਠੀਕ ਹੈ ਜੀ।
ਅਤੇ ਇਹਨਾਂ ਨੂੰ ਓ ਆਰ ਐਸ ਤਾਂ ਹੋ ਗਿਆ, ਜਾਣੀ ਕਿ ਕੈਲਸ਼ੀਅਮ ਵੀ ਜ਼ਰੂਰ ਪਾਇਆ ਪਾਓ। ਕਈ ਜਾਨਵਰ ਜ਼ਿਆਦਾ ਗਰਮੀ ਕਰਕੇ ਲੱਤਾਂ ਤੋਂ ਬਹਿ ਜਾਂਦੇ ਆ।
ਕੋਸ਼ਿਸ਼ ਕਰੋ ਜੇ ਕੋਈ ਜਾਨਵਰ ਨਹੀਂ ਬਿਮਾਰ ਤਾਂ ਐਂਟੀਬਾਇਓਟਿਕ ਨਾ ਪਾਓ। ਐਂਟੀਬਾਇਓਟਿਕ ਬਹੁਤ ਜ਼ਿਆਦਾ ਗਰਮ ਹੁੰਦਾ ਹੈ, ਜੀਭ ਤਾਂ ਉਹਨਾਂ ਦੀ ਪਹਿਲਾਂ ਹੀ ਨਿਕਲੀ ਜਾਂਦੀ ਵਿਚਾਰਿਆਂ ਦੀ, ਹੈ ਨਾ, ਤਾਂ ਕਰਕੇ ਐਂਟੀਬਾਇਓਟਿਕ ਨਾ ਹੀ ਪਾਓ।
ਲੱਤਾਂ ਤੋਂ ਬਹਿਣ ਦੇ ਕਾਰਨ ਹੀ ਬਾਅਦ 'ਚੋਂ ਬਾਅਦ ਮੇਂ।
ਅੱਜ ਤੁਹਾਨੂੰ ਦਿਖਾਉਂਦੇ ਹਾਂ ਕਿਹੜੀ ਕੈਲਸ਼ੀਅਮ ਅਤੇ ਕਿਹੜਾ ਮਿਨਰਲ ਪਾਉਂਦੇ ਆਪਾਂ। ਆਹ ਦੇਖੋ, ਓਸਟੋਵੈਟ ਕੈਲਸ਼ੀਅਮ ਫੋਰਟ ਅਤੇ ਪਲੇਨ ਦੀ ਫੋਟੋ ਦਿਖ ਰਹੀ ਹੈ ਤੁਹਾਨੂੰ। ਨਾਲ ਇਹਦੇ ਵਿੱਚ ਆਪਾਂ ਸੱਠ ਐਮ ਐਲ ਇੱਕ ਲੀਟਰ 'ਚ ਵਿਮਰਲ ਪਾ ਦੇਣਾ ਆਹ ਵਾਲਾ, ਤੀਹ ਆਹ ਪਿਆ, ਤੀਹ ਦੂਸਰਾ, ਠੀਕ ਹੈ ਜੀ। ਵਿਮਰਲ ਮਿਕਸ ਕਰਕੇ ਤਿੰਨ ਦਿਨ ਇਹ ਪਾਓ ਅਤੇ ਸ਼ਾਮ ਦੇ ਟਾਈਮ ਰਾਤ ਨੂੰ ਠੰਡੇ ਪਾਣੀ ਦੇ ਵਿੱਚ ਓ ਆਰ ਐਸ ਘੋਲ ਦਿਓ। ਆਹ ਤੁਹਾਨੂੰ ਦਿਖਾਉਣਾ ਗਾਂਹ ਵਾਲੀ ਵੀਡੀਓ ਦੇ ਵਿੱਚ। ਆਹ ਦੇਖੋ, ਹੁਣ ਆਪਾਂ ਉਸ ਤੋਂ ਕੈਲਸ਼ੀਅਮ ਪਾ ਕੇ ਦਿਨੇ ਰੱਖਤੀ ਇਹਨਾਂ ਨੂੰ। ਘੱਟੋ ਘੱਟ ਪੰਦਰਾਂ ਵੀਹ ਐਮ ਐਲ ਪਾ ਦਿਓ, ਕੋਈ ਚੱਕਰ ਨਹੀਂ ਗਾ, ਕਿਉਂਕਿ ਬੱਚੇ ਨੇ ਕਿਹੜਾ ਇੱਕਦਮ ਪੀ ਲੈਣੀ ਆ। ਰਾਤ ਨੂੰ ਆ ਦੇਖੋ, ਸ਼ਾਮ ਦੀ ਸ਼ਾਮ ਨੂੰ ਜਦੋਂ ਪਾਣੀ ਰਾਤ ਨੂੰ ਰੱਖਣਾ, ਓ ਆਰ ਐਸ ਆਹ ਵਾਲਾ ਜ਼ਰੂਰ ਘੋਲ ਕੇ ਰੱਖੋ। ਰੈਗੂਲਰ ਹੀ ਚੱਲਦਾ ਰਹਿਣ ਦਿਓ, ਇਹਦਾ ਕੋਈ ਚੱਕਰ ਨਹੀਂ ਗਾ ਜੀ। ਇੰਨਾ ਕੁ ਗੱਲਾਂ ਦਾ ਧਿਆਨ ਰੱਖੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ।